ਸੋ ਗੁਰਮੁਖ ਪਿਆਰਿਓ, ਪੈਲੇਸ 'ਚ ਪਹੁੰਚ ਚੁੱਕੇ ਆ। ਦੇਖੋ ਪੈਲੇਸ ਦੇ ਰੰਗ ਤਮਾਸ਼ੇ। ਬਾਬਾ ਜੀ ਆਏ ਆ, ਬਲਵਿੰਦਰ ਸਿੰਘ ਜੀ। ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਜੋ ਵੀ ਕੁਝ ਹੋਵੇਗਾ ਵਲੌਗ ਵਿੱਚ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ, ਜਿਵੇਂ ਰੋਜ਼ਾਨਾ ਦਿਖਾਉਂਦੇ ਹਾਂ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸੋ ਗੁਰਮੁਖ ਪਿਆਰਿਓ, ਰਹਿਣ ਜਾ ਰਹੇ ਹਾਂ ਹੁਣ ਗੱਡੀ ਤੇ। ਸਕੂਟੀ ਤੇ ਚੱਲੇ ਸੀ, ਸਕੂਟੀ ਡਾਊਨ ਹੋ ਗਈ, ਵਾਪਸ ਆ ਗਿਆ। ਹੁਣ ਗੱਡੀ ਤੇ ਜਾ ਰਹੇ ਹਾਂ। ਚਾਬੀ ਲੈ ਲਈ ਹੈ ਗੱਡੀ ਦੀ ਤੇ ਹੁਣ ਗੱਡੀ ਤੇ ਜਾਣਾ। ਧੰਨ ਗੁਰੂ ਰਾਮਦਾਸ ਮਹਾਰਾਜ। ਗੁਰਮੁਖ ਪਿਆਰਿਓ, ਗੱਡੀ ਲੱਗਦਾ ਪੈਂਚਰ ਹੋ, ਹਵਾ ਘੱਟ ਹੈ, ਚੈੱਕ ਕਰਾਉਣੀ ਪਵੇਗੀ। ਮੈਂ ਗੁਰੂ ਨੂੰ ਕਿਹਾ ਪਰੇ ਹੋ ਜਾ, ਪਹਿਲਾਂ ਇੱਥੇ ਬੈਠਾ ਸੀਗਾ, ਉਹ ਉੱਥੇ ਬਹਿ ਗਿਆ ਜਾ ਕੇ। ਬਹੁਤ ਸਿਆਣਾ ਗੁਰੂ। ਮੈਂ ਕਿਹਾ ਗੱਡੀ ਕੱਢਣੀ ਹੈ, ਪਰੇ ਹੋ ਜਾ, ਇੱਥੇ ਬੈਠਾ ਸੀਗਾ, ਇੱਥੇ ਉੱਠ ਕੇ ਹੋ ਗਿਆ। ਇਹਨੂੰ ਵੀ ਪਤਾ ਹੈ ਵੀ ਇੱਥੋਂ ਦੀ ਗੱਡੀ ਟੱਪਣ। ਬਹੁਤ ਸਿਆਣਾ ਗੁਰੂ, ਸਿਆਣਾ ਨਾ ਤੂੰ। ਓਏ ਇੱਧਰ ਦੇਖੀ, ਇੱਧਰ ਦੇਖ, ਸਿਆਣਾ ਨਾ, ਧੌਣ ਹਿਲਾਉਂਦਾ। ਜੀ ਚੱਲਦੇ ਆਂ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ। ਗੁਰਮੁਖ ਪਿਆਰਿਓ, ਰਾਤ ਲੰਘੇ ਸੀ ਇੱਥੋਂ ਦੀ, ਕੁਛ ਵੀ ਨਹੀਂ ਸੀ ਤੇ ਰਾਤ ਪਤਾ ਨਹੀਂ ਤੜਕੇ ਪੈ ਗਿਆ ਮੀਂਹ। ਤੜਕੇ ਮੀਂਹ ਪਿਆ ਕਾਫੀ ਆ, ਵੇਖੋ ਭਰ ਗਈਆਂ ਗਲੀਆਂ ਫੁੱਲ, ਕਿੰਨਾ ਪਾਣੀ ਹੋ ਗਿਆ ਦੇਖੋ। ਪ੍ਰਸ਼ਾਦਾ ਛਕਾ ਲੰਗਰਾਂ ਜਾ ਕੇ, ਭੱਜ ਜਾ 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 ਜਾ। ਆ ਦੇਖ ਲਓ ਜੀ, ਚਾਰ ਬੰਦੇ ਕਹੀ ਜਾਂਦੇ, ਇਹਨੂੰ ਆਖੇ ਨਹੀਂ ਲੱਗਦਾ ਗੱਲ। ਇਹ ਸਾਹਮਣੇ ਖੜਾ ਵੇਖ ਲਓ, ਜਿੱਦ ਕਰਦਾ ਹੈ ਨਾ ਸੱਚੀ ਜਿੱਦ ਕਰਦਾ ਤੂੰ, ਖਾਲਸਾ ਹੋ ਕੇ ਅੰਮ੍ਰਿਤ ਛਕ ਕੇ।
ਬਹੁਤ ਜ਼ਿਆਦਾ ਯਾਰ।
ਜਾ, ਬਹੁਤ ਸਿਆਣਾ, ਜਾ ਪ੍ਰਸ਼ਾਦਾ ਛਕ ਜਾ, ਭੱਜ ਜਾ। ਬਹੁਤ ਸਿਆਣਾ, ਜਾ। ਇਹ ਜਾਊਗਾ, ਇਹ ਸਿਆਣਾ ਬਹੁਤ, ਜਾ। ਗਿਆ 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 ਗਿਆ, ਓਏ ਗਿਆ, ਬਹੁਤ ਸਿਆਣਾ ਮੁੰਡਾ। ਗੁਰਮੁਖ ਪਿਆਰਿਓ, ਹੋਇਆ ਉਹੀ ਜਿਹਦਾ ਡਰ ਸੀ, ਗੱਡੀ ਹੋ ਗਈ ਪੈਂਚਰ। ਹੁਣ ਹਵਾ ਭਰੀ ਹੈ, ਟਾਇਰ ਮਾੜੇ ਗੱਡੀ ਦੇ, ਹਵਾ ਭਰ ਕੇ ਤੁਰ ਪਏ ਆ ਗੁਰਦੁਆਰਾ ਸਾਹਿਬ ਤੋਂ। ਹੁਣ ਪੈਂਚਰ ਲਵਾਵਾਂਗੇ ਜਾ ਕੇ। ਕੱਲ ਵਾਹਵਾ ਚੱਲੀ ਨਾ, ਪਰਸੋਂ ਵੀ ਚੱਲੀ। ਪਰਸੋਂ ਸ਼ੇਰਗੜ੍ਹ ਗਏ, ਕੱਲ ਸੂਰਤਗੜ੍ਹ ਵੱਲ ਗਏ ਤੇ ਟਾਇਰ ਮਾੜੇ ਆ, ਚੇਂਜ ਕਰਾਉਣੇ ਆ, ਤਾਂ ਕਰਕੇ ਪੈਂਚਰ ਹੋ ਜਾਂਦੀ ਛੇਤੀ। ਬੱਦਲ ਪੂਰਾ ਬਣ ਗਿਆ, ਮੌਸਮ ਖਰਾਬ ਹੈ। ਹੁਣ ਪੈਂਚਰ ਲਵਾ ਕੇ ਫਿਰ ਚੱਲਦੇ ਆ ਘਰ ਤੇ ਫਿਰ ਜਾਣਾ ਰਿਟਾਇਰਮੈਂਟ ਪਾਰਟੀ ਤੇ। ਸਾਡੇ ਮੈਡਮ ਜੀ, ਉਹਨਾਂ ਦੀ ਰਿਟਾਇਰਮੈਂਟ ਪਾਰਟੀ ਹੈ, ਉੱਥੇ ਜਾਣਾ। ਚੱਲਦੇ ਆ ਫਿਰ ਪੈਂਚਰ ਲਵਾ ਕੇ। ਜਿਨ੍ਹਾਂ ਤੋਂ ਅਸੀਂ ਪੜ੍ਹਾਈ ਕੀਤੀ ਹੈ, ਉਹਨਾਂ ਦੀ ਅੱਜ retirement party ਹੈ। ਬਹੁਤ ਚੰਗੇ ਮੈਡਮ ਜੀ, ਬਾਣੀ ਪੜ੍ਹਨ ਵਾਲੇ, ਸਾਰਾ ਪਰਿਵਾਰ ਅੰਮ੍ਰਿਤਧਾਰੀ। ਉਹਨਾਂ ਦੀ ਪੈਲੇਸ 'ਚ ਪਾਰਟੀ ਹੈ ਅੱਜ ਰਿਟਾਇਰਮੈਂਟ, 31 ਅਗਸਤ ਅੱਜ। ਅੱਜ retirement party ਹੈ, ਤਾਂ ਕਰਕੇ ਉੱਥੇ ਜਾਣਾ ਹੈ। ਤੇ ਦੇਖਦੇ ਹਾਂ ਕੀ ਕੀ ਬਣਦਾ, ਦੇਖਦੇ ਹਾਂ ਚੱਲ ਕੇ ਕਿਵੇਂ ਹੁੰਦਾ।
ਪੈਂਚਰ ਲਾ ਰਿਹਾ ਗੱਡੀ ਨੂੰ, ਗੱਡੀ ਪੈਂਚਰ ਹੋ ਗਈ ਗੁਲਾਬੇ ਵਾਲੇ। ਸੋ ਗੁਰਮੁਖ ਪਿਆਰਿਓ, ਪੈਂਚਰ ਲਵਾ ਲਿਆ, ਕਾਫੀ ਟਾਈਮ ਲੱਗ ਗਿਆ, ਅੱਧਾ ਘੰਟਾ ਲੱਗ ਗਿਆ। ਹੁਣ ਜਾ ਰਹੇ ਹਾਂ ਘਰ। ਘਰ ਜਾ ਕੇ ਤਿਆਰ ਹੋਣਾ, ਦਮਾਲਾ ਦੁਬਾਰਾ ਸਜਾਉਣਾ, ਚੋਲਾ ਹੋਰ ਪਾ ਲਾਂਗੇ। ਗੁਰਮੁਖ ਪਿਆਰਿਓ, ਆ ਕੇ ਦਮਾਲਾ ਸਜਾ ਲਿਆ ਦੁਬਾਰਾ, ਸਰੋਪਾ ਲੈ ਲਿਆ, ਚੋਲਾ ਬਦਲ ਲਿਆ। ਸਮਰ ਵੀ ਤਿਆਰ ਹੈ, ਸਮਰ ਨੇ ਵੀ ਜਾਣਾ। ਬਲਵਿੰਦਰ ਸਿੰਘ ਵੀ ਆ ਰਿਹਾ ਗੁਰਦੁਆਰਾ ਸਾਹਿਬ ਤੋਂ, ਉਹਨੇ ਵੀ ਨਾਲ ਜਾਣਾ। ਦੋ ਜਣੇ ਉਹ ਆ ਰਹੇ ਆ, ਫਿਰ ਜਾਵਾਂਗੇ। ਸੋ ਗੁਰਮੁਖ ਪਿਆਰਿਓ, ਬਾਈ ਬਲਵਿੰਦਰ ਹੋਣੀ ਆ ਗਏ, ਉਧਰ ਸਮਰ ਵੀ। ਸਮਰ ਨੇ ਡਰੈਸ ਬਦਲ ਲਈ ਹੈ ਨਾ ਸਮਰ ਵੀ। ਸੋ ਜਾ ਰਹੇ ਹਾਂ ਪੈਲੇਸ ਚ, ਲਾਗੇ ਪੈਲੇਸ ਹੈ, 2 ਕਿਲੋਮੀਟਰ ਰਹਿ ਗਿਆ ਅੱਗੇ ਬਸ। ਸੋ ਗੁਰਮੁਖ ਪਿਆਰਿਓ, ਪੈਲੇਸ ਚ ਪਹੁੰਚ ਚੁੱਕੇ ਹਾਂ। ਦੇਖੋ ਪੈਲੇਸ ਦੇ ਰੰਗ। ਬਾਬਾ ਜੀ ਆਏ ਆ, ਬਲਵਿੰਦਰ ਸਿੰਘ ਜੀ ਨਾਲ। ਕੀ ਨਾਮ ਤੇਰਾ? ਲਵਪ੍ਰੀਤ ਸਿੰਘ, ਸਮਰਦੀਪ ਸਿੰਘ। ਸਮਰ ਫੁਹਾਰੇ ਚੱਲ ਰਹੇ ਦੇਖ। ਸੋ ਗੁਰਮੁਖ ਪਿਆਰਿਓ, ਪਾਰਟੀ ਤੇ ਜਾ ਆਏ ਆ, ਹੁਣ ਘਰ ਜਾ ਰਹੇ ਆ। ਬਹੁਤ ਵਧੀਆ ਰਹੀ ਪਾਰਟੀ, ਮੈਡਮ ਜੀ ਖੁਸ਼ ਹੋ ਗਏ ਸਾਡੇ, ਬਾਈ ਹੋਣੀ ਵੀ ਜਾਏ। ਕਿਵੇਂ ਲੱਗੀ ਬਈ ਪਾਰਟੀ?
ਬਹੁਤ ਵਧੀਆ ਜੀ।
ਬਹੁਤ ਵਧੀਆ।
ਹਾਂਜੀ।
ਬਹੁਤ ਵਧੀਆ ਪਾਰਟੀ, ਬਹੁਤ ਵਧੀਆ ਸੇਵਾ ਕੀਤੀ, ਬੜਾ ਆਨੰਦ ਆਇਆ। ਮਹਾਰਾਜ ਕਿਰਪਾ ਕਰੇ। ਹੁਣ ਘਰ ਜਾ ਰਹੇ ਆ ਜੀ। ਸੋ ਪਹੁੰਚ ਚੁੱਕੇ ਹਾਂ ਘਰ, ਬਾਬਿਆਂ ਦੀ ਗੱਡੀ ਖੜੀ ਹੈ, ਬਾਬਾ ਜੀ ਦੀ, ਬਲਵਿੰਦਰ ਸਿੰਘ ਜੀ ਦੀ। ਬਾਬਾ ਜੀ ਜਾ ਰਹੇ ਆ ਜੀ। ਗੁਰਮੁਖ ਪਿਆਰੇ, ਹੁਣ ਆ ਗਏ ਆ, ਹੁਣ ਰੈਸਟ ਕਰਨ ਲੱਗੇ ਆ 10 ਮਿੰਟ ਤੇ 2:30 ਵੱਜ ਗਏ ਆ। ਘੰਟਾ ਰੈਸਟ ਕਰਕੇ ਫਿਰ ਉੱਠਾਂਗੇ। ਸੋ ਗੁਰਮੁਖ ਪਿਆਰੇ, ਹੁਣ ਉੱਠ ਪਏ ਆ ਤੇ ਹੁਣ ਇਸ਼ਨਾਨ ਪਾਨ ਕਰਕੇ ਰੈਡੀ ਹੁੰਨੇ ਆ। ਮੰਮੀ, ਕਾਹਦੀ ਸਬਜ਼ੀ ਬਣਾਉਣੀ?
ਦਾਲ।
ਹੂੰ?
ਦਾਲ।
ਕਿਹੜੀ ਦਾਲ? ਮੂੰਗੀ ਦੀ ਦਾਲ। ਹਾਂਜੀ, ਕੀ ਕਹਿਣਾ? ਖਲਾਰਾ ਚੱਕ ਪੁੱਤ, ਜਿਹੜਾ ਤੂੰ ਖਲਾਰਾ ਪਾਇਆ ਆ। ਕਾਗਜ਼ ਕਾਹਤੋਂ ਕੱਟਦਾ ਇਹਨਾਂ ਹਰਦਮ ਆ ਦਿਲ ਦੁਲ ਜੀ ਬਣਾ ਕੇ ਐਵੇਂ, ਹਨਾ? ਹੈ ਓਏ, ਖਲਾਰਾ ਪਾਇਆ ਤੂੰ ਤੇ ਤੂੰ ਹੀ ਚੱਕੇਗਾ ਹੁਣ। ਕੀ ਬਣਾਇਆ?
ਗੁਰਮੁਖ ਪਿਆਰੇ, ਦੇਖੋ ਆ ਬਣਾਇਆ ਸਰਬੱਤ ਨੇ।
ਆ ਦੇਖੋ, ਇੱਥੇ ਲਿਖਿਆ ਕਿਊਟ।
ਕਿਊਟ।
ਇੱਥੇ ਕਿਊਟ।
ਕਿਊਟ ਦੀ ਸਪੈਲਿੰਗ ਨਹੀਂ ਸਹੀ ਪੁੱਤ ਤੇਰੀ।
KOUT।
ਤੇ ਕੀ ਬਣਿਆ?
ਕਿਊਟ।
ਨਾ ਬਈ।
ਕਿਊਟ ਦਿਆ।
ਕਿਊਟ ਦੀ ਸਪੈਲਿੰਗ ਨਹੀਂ ਸਹੀ।
KOUT।
Cute ਦੀ ਸਪੈਲਿੰਗ ਕੀ ਹੁੰਦੀ ਹੈ?
ਮੰਮਾ, KOUT cute ਦੀ ਸਪੈਲਿੰਗ ਹੁੰਦੀ ਹੈ ਨਾ?
CUT ਆਊਗਾ ਕਿਊਟ, ਹੈਨਾ? ਆ ਤਾਂ ਹੋਰ ਹੀ ਕੁਝ ਲਿਖ ਰੱਖਿਆ ਨਹੀਂ।
ਨਹੀਂ।
KOUT। ਤੈਨੂੰ ਸਪੈਲਿੰਗ ਨਹੀਂ ਹੁੰਦੀ ਕਿਊਟ ਦੀ?
ਤੇ ਆ ਕੀ ਲਿਖਿਆ ਮੇਰਾ? ਪੜੋ, ਆ ਕੀ ਲਿਖਿਆ?
ਮੈਂ ਪਲੀਜ਼ ਕਲਰ ਦਾ ਹੈ।
ਪਲੀਜ਼ ਕਲਰ the.
Please colour the, please colour ਦਾ। ਸੋ ਗੁਰਮੁਖ ਪਿਆਰਿਓ, ਇਸ਼ਨਾਨ ਕਰਕੇ ਰੈਡੀ ਹੋ ਗਏ ਆ, ਦਮਾਲਾ ਸਜਾ ਲਿਆ। ਹੁਣ ਚੱਲਦੇ ਆ ਆਪਣੇ ਗੁਰਦੁਆਰਾ ਸਾਹਿਬ। 6:30 ਹੋ ਗਏ ਆ। ਰਹਿਰਾਸ ਸਾਹਿਬ ਦਾ ਪਾਠ ਕਰਕੇ ਆਉਂਦੇ ਆ, ਫਿਰ ਉਸ ਤੋਂ ਬਾਅਦ ਆ ਕੇ ਪ੍ਰਸ਼ਾਦਾ ਪਾਣੀ ਛਕਾਂਗੇ। ਮੌਸਮ ਸਾਫ਼ ਹੋ ਗਿਆ ਬਿਲਕੁਲ, ਥੋੜਾ ਜਿਹਾ ਬੱਦਲ ਪਿਆ। ਹੁਣੇ ਮੀਂਹ ਪੈ ਕੇ ਹਟਿਆ ਇੱਥੇ, ਆ ਦੇਖੋ, ਹੁਣੇ ਮੀਂਹ ਆਇਆ ਬਸ ਅੱਧਾ ਘੰਟਾ ਪਹਿਲਾਂ। ਸੋ ਰੈਡੀ ਹੋ ਗਿਆ, ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅੱਜ ਅਸੀਂ ਸਾਡੀ ਮੈਡਮ ਉਹਨਾਂ ਦੀ retirement party ਤੇ ਜਾ ਕੇ ਆਏ ਹਾਂ। ਬਹੁਤ ਵਧੀਆ ਮੈਡਮ ਦਾ ਸੁਭਾਅ, ਅਸੀਂ ਉਹਨਾਂ ਤੋਂ ਪੜ੍ਹੇ ਹਾਂ ਨਿੱਕੇ ਹੁੰਦੇ ਬਚਪਨ ਵਿੱਚ। ਬਹੁਤ ਗੁਰਸਿੱਖ ਪਰਿਵਾਰ ਹੈ, ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ, ਬੜੇ ਚੰਗੇ ਆ। ਤੇ ਅੱਜ ਉਹਨਾਂ ਦੀ retirement party ਸੀ, ਬਹੁਤ ਆਨੰਦ ਆਇਆ ਜਾ ਕੇ। ਸੋ ਤੁਹਾਨੂੰ ਸਾਰਾ ਕੁਝ ਉਸ ਵਲੋਗ ਵਿੱਚ ਇਸ ਦਿਖਾਇਆ ਹੈ। ਤੇ ਲਾਈਕ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੋਗ ਵਿੱਚ। ਤਦ ਤੱਕ ਲਈ ਰੱਬ ਰਾਖਾ, ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।